ਹੈਲੋ ਜੀ, ਸਤਿ ਸ਼੍ਰੀ ਅਕਾਲ। ਮੈਂ ਸੁਰਿੰਦਰ ਕੌਰ, ਸਵਾਗਤ ਆ ਤੁਹਾਡਾ ਮੇਰੇ ਚੈਨਲ ਤੇ ਜੀ। ਹੋਰ ਦੱਸੋ ਜੀ, ਕਿੱਦਾਂ ਹਾਲ ਚਾਲ? ਵਾਹਿਗੁਰੂ ਜੀ ਤੁਹਾਡੇ ਤੇ ਕਿਰਪਾ ਬਣਾਈ ਰੱਖਣ, ਤੁਸੀਂ ਸਾਰੇ ਆਪਣੇ ਆਪਣੇ ਘਰਾਂ 'ਚ ਹੱਸਦੇ ਵਸਦੇ ਰਹੋ ਜੀ। ਹੁਣ ਇੱਕ ਗੱਲ ਇੱਦਾਂ ਹੈ ਜੀ, ਮੈਂ ਹੁਣ ਬਲੌਗ ਕਰ ਲਿਆ ਸ਼ੁਰੂ। ਉੱਧਰ ਮੈਂ ਕੱਪੜੇ ਧੋਣ ਪਾ ਆਈ ਹਾਂ। ਤਾਂ ਅੱਜ ਅਸੀਂ ਜਾਣਾ ਆ ਗੁਰਦੁਆਰਾ ਸਾਹਿਬ ਦਰਸ਼ਨਾਂ ਲਈ। ਮੈਂ ਘਰ ਦਾ ਕੰਮ ਧੰਦਾ ਮੰਗਾ ਮੁਕਾ ਲਵਾਂ, ਫਿਰ ਮੈਂ ਤਿਆਰ ਹੋ ਕੇ ਤੁਹਾਡੇ ਨੂੰ ਮਿਲੂੰਗੀ। ਨਾਲੇ ਆਪ ਦਰਸ਼ਨ ਕਰਿਆਂਗੀ, ਨਾਲੇ ਤੁਹਾਨੂੰ ਕਰਵਾਉਂਗੀ ਦਰਸ਼ਨ ਜੀ। ਚਲੋ ਜੀ, ਮਿਲਦੇ। ਮੈਂ ਕੱਪੜੇ ਦੇਖ ਲਵਾਂ ਮਸ਼ੀਨ 'ਚ, ਬਾਅਦ 'ਚ ਫਿਰ ਮਿਲਦੀ ਤੁਹਾਨੂੰ। ਇੱਧਰ ਮੇਰੇ ਕੱਪੜੇ ਧੋ ਹੁੰਦੇ ਆ, ਥੋੜ੍ਹੇ ਜਿਹੇ ਪਾਏ ਆ ਮਸ਼ੀਨ 'ਚ, ਥੋੜ੍ਹੇ ਰਹਿੰਦੇ, ਥੋੜ੍ਹੇ ਹੀ ਆ ਕੱਪੜੇ ਅੱਜ ਤਾਂ ਅਬ ਭਰ ਗਿਆ। ਬਾਕੀ ਹੋਰ ਰਸੋਈ ਦਾ ਇਹ ਕਰਨਾ ਥੋੜ੍ਹਾ ਬਹੁਤਾ, ਭਾਂਡੇ ਮਾਂਜਣੇ ਆ, ਸਫਾਈ ਤਾਂ ਉਹ ਭੈਣ ਇੱਕ ਹੈਲਪਰ ਲਾਈ ਆ, ਜਾਂ ਤਾਂ ਭੈਣ ਦੀ ਬਾਂਹ ਤੇ ਸੱਟ ਲੱਗੀ ਕਰਕੇ ਹੈਲਪਰ ਲਾਈ ਆ, ਉਹਨੇ ਆ ਕੇ ਕਰ ਲੈਣੇ ਸਫਾਈ। ਮੈਂ ਕੱਪੜੇ ਧੋ ਕੇ ਰੋਟੀ ਪਾਣੀ ਕਰ ਲੈਣਾ, ਫਿਰ ਜਾਣਾ ਗੁਰਦੁਆਰਾ ਸਾਹਿਬ। ਵੀ ਮੇਰੇ ਬਲੌਗ ਤੁਹਾਨੂੰ ਕਿੱਦਾਂ ਦੇ ਲੱਗਦੇ, ਇੱਦਾਂ ਜ਼ਰੂਰ ਦੱਸਿਆ ਕਰੋ ਕਮੈਂਟ ਕਰਕੇ। ਵਧੀਆ ਲੱਗਦੇ ਆ ਤਾਂ ਲਾਈਕ ਕਰ ਲਿਆ ਕਰੋ। ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ ਜੇ ਤੁਸੀਂ ਨਵੇਂ ਆ ਤਾਂ। ਚਲੋ ਜੀ, ਮੈਂ ਕੱਪੜੇ ਧੋ ਲਵਾਂ। ਸਤਿ ਸ੍ਰੀ ਅਕਾਲ ਬੁਲਾਓ ਜੀ, ਉੱਚੀ ਬੋਲ ਕੇ ਬੁਲਾਓ।
ਅਕਾਲ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਬਾਂਹ ਦਾ ਕਿੱਦਾਂ ਹਾਲ ਚਾਲ? ਘਟੀ ਦਰਦ ਥੋੜੀ?
ਹਾਂ, ਇਸ ਦਵਾਈ ਨਾਲ ਥੋੜਾ ਫਰਕ ਪੈ ਗਿਆ ਉਹਦਾ, ਦਰਦ ਘਟਿਆ।
ਚਲ ਵਧੀਆ, ਪੈ ਜਾਣਾ ਹੌਲੀ ਹੌਲੀ ਫਰਕ ਹੁਣ। ਚਲੋ ਠੀਕ ਹੈ ਜੀ, ਮੈਂ ਕੱਪੜੇ ਕੱਢ ਲਵਾਂ ਮਸ਼ੀਨ ਚੋਂ, ਫੇਰ ਤੁਹਾਡੇ ਨਾਲ ਮਿਲਦੀ ਹਾਂ। ਦੀਪੂ ਨੇ ਕਿੰਨੇ ਕੁ ਵਜੇ ਆਉਣਾ?
ਨੌ ਵਜੇ ਤੋਂ ਬਾਅਦ ਹੀ ਆਉਂਦੀ ਉਹ, ਪਹਿਲੋਂ ਕਿੱਥੇ ਆਉਂਦੀ ਹੈ। ਉਹਦਾ ਮੁੰਡਾ ਨਹੀਂ ਜਾਂਦਾ ਕੰਮ ਤੇ, ਉਹਨੂੰ ਤੋਰ ਕੇ ਰੋਟੀ ਦੇ ਕੇ ਉਹਨੂੰ ਟਿਫਨ ਵਗੈਰਾ ਫੇਰ ਆਉਂਦੀ ਹੈ।
ਠੀਕ ਹੈ, ਜਦ ਤੱਕ ਕੱਪੜੇ ਕੁੱਪੜੇ ਧੋ ਕੇ ਮੈਂ ਰੋਟੀ ਪਕਾ ਲੈਣੀ।
ਝਾੜੂ ਪੋਚੇ ਦੇ ਟਾਈਮ ਤੱਕ ਆ ਜਾਣਾ ਉਹਨੂੰ। ਉਹ ਤਾਂ ਬਾਅਦ ਚ। ਸੁੱਕ ਗਿਆ, ਇਕੱਠੇ ਕਰ ਲਾ।
ਕੱਪੜੇ ਮੈਂ ਸਾਰੇ ਧੋ ਕੇ ਸੁੱਕਣੇ ਪਾਤੇ ਆ, ਥੋੜੇ ਵਿਹੜੇ 'ਚ ਪਾਤੇ, ਥੋੜੇ ਕੋਠੇ ਤੇ। ਸੂਟ ਸੂਟ ਮੈਂ ਕੋਠੇ ਤੇ ਪਾਤੇ ਆ, ਵਧੀਆ ਸੁੱਕ ਜਾਊਗੇ। ਇੱਕ ਆ ਮੈਂ ਪੈਸੇ ਧੋਤੇ ਅੱਜ ਇਹਨਾਂ ਦੇ ਕੱਪੜਿਆਂ ਦੇ ਵਿੱਚ ਹੀ। ਇੱਧਰ ਸਾਡੀ ਹੈਲਪਰ ਭੈਣ ਆ ਗਈ ਆ, ਸੁਮਨ।
ਇਹ ਝਾੜੂ ਫੇਰ ਲਊਗੀ। ਸੁੱਕ ਗਏ ਤੁਹਾਡੇ ਪੈਸੇ, ਚੱਕ ਲਓ।
ਇੱਕ ਲਾਉਂਦੇ ਜੋ ਕਿ ਫੋਨ ਜੋਗੀ ਦੇ ਕੋਈ ਨਹੀਂ।
ਹੁਣ ਮੈਂ ਧੋਤੇ ਨਖਾਰੇ ਅੱਧੇ ਮੈਨੂੰ ਦੇ ਦਿਓ। ਚਲ ਮੈਂ ਲਈ ਚਾਹ ਰੱਖੀ ਆ, ਇੱਧਰ ਰੋਟੀ ਪਕਾ ਲਈ ਆ। ਪਾਤਾ ਦੁੱਧ?
ਆ ਤੂੰ ਤੇ ਮੇਰੇ ਕੋਲ ਨਹੀਂ ਪਾ ਹੋਣਾ।
ਰਹਿਣ ਦੇ, ਛੱਡ ਦੇ ਛੱਡ ਦੇ, ਮੈਂ ਪਾ ਦਿੰਨੀ ਆਪੇ। ਰੱਖ ਦੇ ਇੱਥੇ, ਰਿੱਝ ਲੈਣ ਦੇ ਮਾੜੀ ਜੀ। ਚਲ ਮੈਂ ਚਾਹ ਬਣਾ ਲਵਾਂ, ਮੈਂ ਵੀ ਪੀਣੀ, ਸਿਰ ਦੁਖਦਾ ਆ ਮੇਰਾ। ਬਾਅਦ ਚ ਕੱਪੜੇ ਪ੍ਰੈਸ ਕਰਦੀ ਆ ਫਿਰ। ਚਲੋ ਜੀ, ਚੱਲੇ ਅਸੀਂ ਗੁਰਦੁਆਰਾ ਸਾਹਿਬ ਨੂੰ, ਉੱਥੇ ਜਾ ਕੇ ਮਿਲਦੇ ਆ। ਨਾਲੇ ਆਪ ਦਰਸ਼ਨ ਕਰਕੇ ਆਉਂਦੇ, ਨਾਲੇ ਤੁਹਾਨੂੰ ਕਰਵਾਉਂਦੇ ਆ। ਆਜੋ ਜੀ, ਚੱਲੀਏ। ਲਓ ਜੀ, ਪਹੁੰਚ ਗਏ ਅਸੀਂ ਗੁਰਦੁਆਰਾ ਸਾਹਿਬ। ਕਰੋ ਦਰਸ਼ਨ ਬਾਹਰੋਂ ਗੁਰਦੁਆਰਾ ਸਾਹਿਬ ਦੇ, ਫਿਰ ਚੱਲਦੇ ਆ ਅੰਦਰ। ਇਹ ਮੋਟਰਸਾਈਕਲ ਖੜਾ ਕਰਨ ਗਏ ਆ, ਆਉਂਦੇ ਆ ਤਾਂ ਫਿਰ ਚੱਲਦੇ ਆ ਅੰਦਰ। ਚਲੋ ਜੀ, ਆ ਜਾਓ, ਚੱਲਦੇ ਆ ਅੰਦਰ ਨੂੰ, ਕਰਿਓ ਦਰਸ਼ਨ ਅੰਦਰੋਂ।
ਇੱਧਰ ਜੋੜਾ ਘਰ ਆ, ਅੰਦਰ ਜੋੜਾ ਜਮ੍ਹਾਂ ਕਰਾ ਲਈਏ, ਫਿਰ ਇੱਧਰ ਨੂੰ ਜੋੜੇ ਜਮ੍ਹਾਂ ਕਰਾ ਲਵਾਂ, ਫਿਰ ਅੰਦਰ ਤੁਹਾਨੂੰ ਦਰਬਾਰ ਹਾਲ ਦੇ ਦਰਸ਼ਨ ਕਰਾਉਣਾ। ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ।
ਸਭ ਤੇਰੀ ਵਡਿਆਈ, ਕਹੋ ਨਾਨਕ ਜਨ ਤੁਮਰੇ ਭਗਤ ਕਰਨ ਤੇ, ਜੋ ਜਨ ਤੁਮਰੇ ਭਗਤ ਕਰਨ ਤੇ, ਕੇ ਕਾਜ ਸਵਾਰਤਾ। ਗੋਪਾਲ ਤੇ ਗੋਪਾਲ ਤੇ ਦਇਆਲ ਜੋ ਜਨ ਤੁਮਰੇ ਭਗਤ ਕਰਨ ਤੇ, ਜੋ ਜਨ ਤੁਮਰੀ ਭਗਤ ਕਰਨ ਤੇ, ਤਿਨ ਕੇ ਕਾਜ ਸਵਾਰਤਾ, ਤਿਨ ਕੇ ਕਾਜ ਸਵਾਰਤਾ।
ਦਰਬਾਰ ਹਾਲ ਤੋਂ ਬਾਹਰ ਨਿਕਲ ਕੇ ਇੱਧਰਲੇ ਸਾਈਡ ਤੇ ਬਾਬਾ ਜੀ ਪ੍ਰਸ਼ਾਦ ਦਿੰਦੇ ਆ। ਪਹਿਲੇ ਪ੍ਰਸ਼ਾਦ ਦਾ ਵੀ ਇੰਤਜ਼ਾਮ ਅੰਦਰ ਹੀ ਸੀਗਾ, ਅੰਦਰ ਹੀ ਦਿੰਦੇ ਹੁੰਦੇ ਸੀ ਪ੍ਰਸ਼ਾਦ ਪਹਿਲੇ। ਫਿਰ ਜਦੋਂ ਜੇਠੇ ਮੰਗਲਵਾਰ ਨੂੰ ਸੰਗਤ ਜ਼ਿਆਦਾ ਹੁੰਦੀ ਹੈ, ਉਦੋਂ ਫਿਰ ਜ਼ਿਆਦਾ ਸੰਗਤ ਇਕੱਠੀ ਹੋ ਕੇ ਰਾਹ ਬੰਦ ਹੋ ਜਾਂਦਾ ਸੀ, ਤਾਂ ਕਰਕੇ ਹੁਣ ਇੱਧਰ ਪੱਧਰੇ ਥਾਂ ਜ਼ਿਆਦਾ ਹੈ, ਇੱਧਰ ਪ੍ਰਸ਼ਾਦ ਦਿੰਦੇ। ਚਲੋ ਜੀ, ਮੈਂ ਵੀ ਲੈ ਲਵਾਂ ਪ੍ਰਸ਼ਾਦ। ਦਰਬਾਰ ਹਾਲ ਦੇ ਪਿਛਲੀ ਬੈਕ ਸਾਈਡ ਤੇ ਲੰਗਰ ਹਾਲ ਆ, ਸੰਗਤਾਂ ਖੜੀਆਂ ਲੰਗਰ ਛਕਣ ਨੂੰ। ਪਹਿਲੇ ਸੰਗਤ ਜ਼ਿਆਦਾ ਸਾਰੀ ਨੂੰ ਬਾਹਰ ਕੱਢ ਕੇ ਪ੍ਰਸ਼ਾਦੇ ਛਕਾ ਕੇ ਫਿਰ ਹੁਣ ਸੰਗਤ ਨੂੰ ਵਾੜਤੀ ਅੰਦਰ। ਹੁਣ ਸੰਗਤ ਵੇਟ ਕਰਦੀ ਪਈ ਹੈ। ਉਹਨੇ ਸਾਰੀ ਸੰਗਤ ਨੇ ਜਦੋਂ ਪ੍ਰਸ਼ਾਦਾ ਛਕ ਲਿਆ, ਫਿਰ ਇਹਨਾਂ ਨੂੰ ਬਾਹਰ ਕੱਢ ਫਿਰ ਇੱਕ ਵਾਰ ਲੰਗਰ ਹਾਲ ਸਾਰਾ ਸਾਫ਼ ਕਰਨਾ ਹੈ, ਫਿਰ ਬਾਅਦ ਚ ਅਗਲੀ ਸੰਗਤ ਵਾੜਨੀ ਹੈ। ਚਲੋ ਜੀ, ਵੇਟ ਕਰ ਲੈਂਦੇ ਇੱਥੇ ਖੜ੍ਹ ਕੇ ਅਸੀਂ।
ਥੋੜੇ ਭੇਜੀ ਥੋੜੇ। ਕੋਈ ਨਹੀਂ, ਜਾਣਦੇ ਵੀ ਜਾਣਦੇ।
ਆ ਜਾਓ ਜੀ, ਛਕ ਲਓ ਤੁਸੀਂ ਵੀ ਗੁਰੂ ਜੀ ਦਾ ਛਕ ਲਓ ਨਾ, ਫਿਰ ਬਾਹਰੋਂ ਦਰਸ਼ਨ ਕਰਦੇ ਬਾਅਦ ਚ। ਲੰਗਰ ਹਾਲ ਦੇ ਇੱਧਰਲੀ ਸਾਈਡ ਤੇ ਪ੍ਰਸ਼ਾਦੇ ਬਣਾਉਂਦੇ ਆ, ਲੰਗਰ ਤਿਆਰ ਹੁੰਦਾ ਜਿੱਥੇ, ਤੇ ਪਿੱਛੇ ਸੇਵਾ ਚੱਲਦੀ ਪਈ ਹੈ ਪ੍ਰਸ਼ਾਦਿਆਂ ਦੀ। ਪ੍ਰਸ਼ਾਦਾ ਛਕ ਕੇ ਮੈਂ ਆ ਗਈ ਇੱਧਰ ਦੂਜੀ ਸਾਈਡ ਤੇ। ਇਹ ਗੁਰਦੁਆਰਾ ਬਾਬਾ ਜੀ ਸਾਹਿਬਜ਼ਾਦਾ ਅਜੀਤ ਸਿੰਘ ਜੀ ਦੇ ਨਾਂ ਦੀ ਯਾਦ ਵਿੱਚ ਬਣਿਆ ਹੈ। ਪੰਜ ਸਿੰਘ ਨਾਲ ਸ਼ਹੀਦ ਹੋਏ ਸੀ ਇੱਥੇ, ਉਹਨਾਂ ਦੀ ਯਾਦ 'ਚ ਬਣਿਆ ਹੈ ਗੁਰਦੁਆਰਾ ਸਾਹਿਬ। ਇਤਿਹਾਸਕ ਗੁਰਦੁਆਰਾ ਸਾਹਿਬ ਹੈ ਇਹ। ਇਹ ਮਾਣਕਪੁਰ ਦੇ ਵਿੱਚ ਨਾਲ ਹੀ ਪੈ ਜਾਂਦਾ ਸ਼ਹੀਦਾਂ ਲੱਧੇਵਾਲ, ਸ਼ਹੀਦਾਂ ਗੁਰਦੁਆਰਾ ਸਾਹਿਬ ਕਹਿੰਦੇ ਉੱਦਾਂ ਇਹਨੂੰ। ਚਲੋ ਜੀ, ਪ੍ਰਸ਼ਾਦਾ ਅਸੀਂ ਛਕਦੇ ਆ, ਚੱਲਦੇ ਆ ਹੁਣ ਘਰ ਨੂੰ। ਆ ਇੱਥੇ ਇਤਿਹਾਸ ਲਿਖਿਆ ਆ ਸਾਰਾ। ਗੁਰਦੁਆਰਾ ਸਾਹਿਬ ਤੋਂ ਅਸੀਂ ਘਰ ਆ ਗਏ ਆ। ਆ ਰਾਹ 'ਚ ਆਉਂਦੇ ਥੋੜਾ ਸਮਾਨ ਲਿਆਂਦਾ ਉੱਥੋਂ, ਥੋੜਾ ਜਿਹਾ ਗੁਰਦੁਆਰਾ ਸਾਹਿਬ ਦੁਕਾਨਾਂ ਸੀਗੀਆਂ ਜਿਹੜੀਆਂ ਉੱਥੋਂ ਲਿਆਂਦਾ, ਥੋੜਾ ਉਰੇ ਮਾਰਕੀਟ ਚੋਂ ਲਿਆ। ਇਹ ਤੁਹਾਨੂੰ ਕੱਲ ਵਾਲੇ ਬਲੌਗ 'ਚ ਦੱਸੂੰਗੀ ਮੈਂ ਕੀ ਕੀ ਲਿਆਂਦਾ। ਅੱਜ ਦਾ ਬਲੌਗ ਲੰਬਾ ਹੋ ਜਾਣਾ। ਹੁਣ ਮੈਂ ਵੀਡੀਓ the and ਇੱਥੇ ਕਰਦੀ ਹਾਂ। ਅਗਲੇ ਬਲੌਗ ਤੱਕ ਤੁਹਾਡੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।